ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਗਰੀਬ ਸਿੱਖ ਪਰਿਵਾਰ ਰਹਿੰਦਾ ਸੀ। ਘਰ ਕੱਚਾ ਸੀ, ਟੁੱਟੀ ਹੋਈ ਛੱਤ, ਮਿੱਟੀ ਦਾ ਫਰਸ਼, ਪਰ ਸਭ ਤੋਂ ਵੱਡੀ ਚੀਜ਼ ਉਸ ਘਰ ਵਿੱਚ ਉਸਨੂੰ ਸ਼ਰਧਾ ਅਤੇ ਗੁਰੂ ਸਾਹਿਬ 'ਤੇ ਅਟੁੱਟ ਵਿਸ਼ਵਾਸ। ਉਸ ਪਰਿਵਾਰ ਵਿੱਚ ਇੱਕ ਛੋਟਾ ਜਿਹਾ ਬੱਚਾ ਸੀ, ਨਾਮ ਸੀ ਹਰਪ੍ਰੀਤ ਸਿੰਘ। ਅੱਖਾਂ ਵਿੱਚ ਸੁਪਨੇ ਵੱਡੇ, ਪਰ ਹਾਲਾਤ ਬਹੁਤ ਛੋਟੇ। ਉਸਦਾ ਪਿਤਾ ਦਿਹਾੜੀ ਮਜ਼ਦੂਰੀ ਕਰਦਾ ਸੀ। ਕਈ ਦਿਨ ਤਾਂ ਰੋਟੀ ਵੀ ਪੂਰੀ ਨਹੀਂ ਮਿਲਦੀ ਸੀ। ਪਰ ਹਰ ਸਵੇਰ ਹਰਪ੍ਰੀਤ ਆਪਣਾ ਫਟਿਆ ਸਕੂਲ ਬੈਗ ਚੁੱਕ ਕੇ ਨੰਗੇ ਪੈਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜ਼ਰੂਰ ਜਾਂਦਾ। ਉਹ ਹਰ ਰੋਜ਼ ਇੱਕੋ ਅਰਦਾਸ ਕਰਦਾ, "ਹੇ ਵਾਹਿਗੁਰੂ, ਮੇਰੇ ਮਾਤਾ-ਪਿਤਾ ਨੂੰ ਕਦੇ ਭੁੱਖਾ ਨਾ ਰਹਿਣ ਦੇਈਂ, ਮੈਨੂੰ ਪੜ੍ਹਨ ਯੋਗ ਬਣਾ।" ਇੱਕ ਦਿਨ ਅਚਾਨਕ ਹਰਪ੍ਰੀਤ ਦੀ ਮਾਂ ਬਿਮਾਰ ਹੋ ਗਈ। ਡਾਕਟਰ ਨੇ ਦਵਾਈ ਲਿਖੀ, ਪਰ ਪਿਤਾ ਕੋਲ ਪੈਸੇ ਨਹੀਂ ਸਨ। ਰਾਤ ਨੂੰ ਮਾਂ ਤੜਫ ਰਹੀ ਸੀ, ਹਰਪ੍ਰੀਤ ਕੋਨੇ ਵਿੱਚ ਬੈਠਾ ਰੋ ਰਿਹਾ ਸੀ। ਉਹ ਚੁੱਪਚਾਪ ਗੁਰਦੁਆਰਾ ਸਾਹਿਬ ਗਿਆ, ਮੱਥਾ ਟੇਕਿਆ, ਅੱਖਾਂ ਤੋਂ ਹੰਝੂ ਡਿੱਗਦੇ ਹੋਏ ਬੋਲਿਆ, "ਹੇ ਵਾਹਿਗੁਰੂ, ਮੈਂ ਕਦੇ ਕੁਝ ਨਹੀਂ ਮੰਗਿਆ, ਪਰ ਅੱਜ ਮੇਰੀ ਮਾਂ ਨੂੰ ਬਚਾ ਲੈ।" ਉਹ ਰਾਤ ਹਰਪ੍ਰੀਤ ਨੇ ਗੁਰਦੁਆਰੇ ਦੇ ਬਾਹਰ ਹੀ ਕੱਟ ਲਈ। ਸਵੇਰੇ ਇੱਕ ਬਜ਼ੁਰਗ ਸਿੱਖ ਨੇ ਉਸ ਨੂੰ ਉਠਾਇਆ। ਉਹ ਸਾਰੇ ਹਾਲਾਤ ਸਮਝ ਗਿਆ। ਉਸ ਬਜ਼ੁਰਗ ਨੇ ਹਰਪ੍ਰੀਤ ਦੀ ਮਾਂ ਦਾ ਇਲਾਜ ਕਰਵਾਇਆ, ਦਵਾਈ ਦਿੱਤੀ ਅਤੇ ਉਸਦੇ ਪਿਤਾ ਨੂੰ ਕੰਮ 'ਤੇ ਲਗਵਾ ਦਿੱਤਾ। ਉਸ ਦਿਨ ਬਜ਼ੁਰਗ ਨੇ ਸਿਰਫ਼ ਇੱਕ ਗੱਲ ਕਹੀ, "ਪੁੱਤਰਾ, ਵਾਹਿਗੁਰੂ ਚਮਤਕਾਰ ਨਹੀਂ ਕਰਦਾ, ਉਹ ਕਿਸੇ ਮਨੁੱਖ ਦੇ ਹੱਥ ਰਾਹੀਂ ਕਰਮ ਕਰਵਾਉਂਦਾ ਹੈ।" ਹਰਪ੍ਰੀਤ ਦੀ ਮਾਂ ਬਚ ਗਈ। ਉਹ ਦਿਨ ਉਸਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਬਣ ਗਿਆ। ਹਰਪ੍ਰੀਤ ਦਿਨ ਨੂੰ ਸਕੂਲ ਜਾਂਦਾ, ਰਾਤ ਨੂੰ ਲੰਗਰ ਵਿੱਚ ਸੇਵਾ ਕਰਦਾ। ਕਦੇ ਜੂਠੇ ਬਰਤਨ ਧੋਂਦਾ, ਕਦੇ ਜੋੜੇ ਸਾਫ਼ ਕਰਦਾ। ਪਰ ਉਸਦਾ ਮਨ ਸਾਫ਼ ਸੀ, ਨੀਅਤ ਸੱਚੀ ਸੀ। ਸਾਲਾਂ ਦੀ ਮਿਹਨਤ, ਅਰਦਾਸਾਂ ਅਤੇ ਸੇਵਾ ਨੇ ਰੰਗ ਦਿਖਾ ਦਿੱਤਾ। ਹਰਪ੍ਰੀਤ ਇੱਕ ਦਿਨ ਪੰਜਾਬ ਯੂਨੀਵਰਸਿਟੀ ਵਿੱਚ ਸਿਲੈਕਟ ਹੋ ਗਿਆ। ਪਿੰਡ ਦੇ ਲੋਕਾਂ ਨੇ ਕਿਹਾ, "ਇਹ ਗਰੀਬ ਦਾ ਮੁੰਡਾ ਕੀ ਵੱਡਾ ਬਣੇਗਾ?" ਪਰ ਵਾਹਿਗੁਰੂ ਕੁਝ ਹੋਰ ਹੀ ਲਿਖ ਚੁੱਕਾ ਸੀ। ਸਾਲਾਂ ਬਾਅਦ ਉਹੀ ਹਰਪ੍ਰੀਤ ਸਿੰਘ ਅੱਜ ਡਾਕਟਰ ਹਰਪ੍ਰੀਤ ਸਿੰਘ ਬਣ ਚੁੱਕਿਆ ਸੀ। ਪਹਿਲੀ ਨੌਕਰੀ ਉਸਨੇ ਉਹੀ ਪਿੰਡ ਦੇ ਸਰਕਾਰੀ ਹਸਪਤਾਲ ਵਿੱਚ ਕੀਤੀ, ਜਿੱਥੇ ਕਦੇ ਉਸਦੀ ਮਾਂ ਦਵਾਈ ਲਈ ਤਰਸ ਰਹੀ ਸੀ। ਉਸਨੇ ਸਭ ਤੋਂ ਪਹਿਲਾਂ ਮੁਫ਼ਤ ਕੈਂਪ ਲਗਾਇਆ, ਗਰੀਬ ਲੋਕਾਂ ਲਈ। ਉਸ ਦਿਨ ਉਸ ਬਜ਼ੁਰਗ ਨੂੰ ਵੀ ਸੱਦਿਆ, ਜਿਸਨੇ ਕਦੇ ਉਸਦੀ ਮਾਂ ਦੀ ਜਾਨ ਬਚਾਈ ਸੀ। ਹਰਪ੍ਰੀਤ ਰੋਂਦਾ ਹੋਇਆ ਉਸਦੇ ਪੈਰਾਂ ਵਿੱਚ ਡਿੱਗ ਪਿਆ, "ਬਾਬਾ ਜੀ, ਤੁਸੀਂ ਮੇਰੀ ਕਿਸਮਤ ਬਦਲ ਦਿੱਤੀ।" ਬਜ਼ੁਰਗ ਮੁਸਕਰਾ ਕੇ ਬੋਲਿਆ, "ਨਹੀਂ ਪੁੱਤਰਾ, ਤੂੰ ਆਪਣੀ ਅਰਦਾਸ, ਸੇਵਾ ਅਤੇ ਸਬਰ ਨਾਲ ਆਪਣੀ ਕਿਸਮਤ ਆਪ ਲਿਖੀ ਹੈ।"
ਜਿਸ ਦਿਨ ਇਨਸਾਨ ਸੱਚੇ ਦਿਲ ਨਾਲ ਗੁਰੂ ਨੂੰ ਯਾਦ ਕਰਦਾ ਹੈ, ਉਸ ਦਿਨ ਵਾਹਿਗੁਰੂ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਮਦਦ ਲਈ ਆਉਂਦਾ ਹੈ। ਸੇਵਾ, ਸਬਰ ਅਤੇ ਅਰਦਾਸ, ਇਹ ਤਿੰਨ ਚੀਜ਼ਾਂ ਜਿਸ ਦੀ ਜ਼ਿੰਦਗੀ ਵਿੱਚ ਆ ਗਈਆਂ, ਉਸ ਦੀ ਕਿਸਮਤ ਬਦਲੇ ਬਿਨਾਂ ਨਹੀਂ ਰਹਿੰਦੀ। ਜੇ ਕਹਾਣੀ ਤੁਹਾਡਾ ਦਿਲ ਛੂਹ ਗਈ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਕਰੋ ਕਿਸੇ ਉਸ ਇਨਸਾਨ ਨਾਲ ਜੋ ਹਾਰ ਚੁੱਕਿਆ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਜਿਹੀਆਂ ਸਿੱਖ।